ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਰੁੱਖਾਂ ਬਾਰੇ ਫਿਰ ਤੋਂ ਅਲੱਗ ਤੋਂ ਚਰਚਾ ਕਰਾਂਗੇ। ਰੁੱਖ ਪਾਣੀ ਕਿਵੇਂ ਪੀਂਦੇ ਆ, ਇਹਦੇ ਬਾਰੇ ਚਰਚਾ ਕਰਾਂਗੇ। ਰੁੱਖ ਜਿਹੜੇ ਹੈਗੇ ਜੜ੍ਹਾਂ ਰਾਹੀਂ ਜਿਹੜਾ ਪਾਣੀ ਮਤਲਬ ਥੱਲੋਂ ਧਰਤੀ ਚੋਂ ਚੱਕ ਕੇ ਉੱਪਰ ਤੱਕ ਹਰ ਇੱਕ ਪਾਰਟ ਤੱਕ ਲੈ ਕੇ ਜਾਂਦੇ ਹੈਗੇ ਆ। ਇਹਦੇ ਵਿੱਚ ਮਿਨਰਲਸ ਵੀ ਨਾਲ ਜਾਂਦੇ ਹੈਗੇ ਉਹਦੀ ਗਰੋਥ ਵਾਸਤੇ। ਤੇ ਉਸ ਤੋਂ ਬਾਅਦ ਜਿਹੜੀਆਂ ਜੜ੍ਹਾਂ ਹੈਗੀਆਂ, ਇੱਕ ਫੰਗਲ ਨੈਟਵਰਕ ਹੈਗਾ, ਉਹ ਮਤਲਬ ਕਹਿੰਦਾ ਰੁੱਖ ਨੂੰ ਫੰਗਲ ਨੈਟਵਰਕ ਰਾਹੀਂ ਜਿਹੜਾ ਉਹ ਕਾਫੀ ਦੂਰ ਤੱਕ ਪਾਣੀ ਨੂੰ ਲੱਭਦਾ ਹੈਗਾ, ਉਹ ਕਮਿਊਨੀਕੇਸ਼ਨ ਆਪਸ ਵਿੱਚ ਕਰਦੇ ਆ। ਤਾਂ ਉਹ ਮਤਲਬ ਰੁੱਖ ਦੀ ਬਹੁਤ ਹੈਲਪਫੁਲ ਹੈਗੀ ਆ ਫੰਗਸ, ਉਹਨੂੰ ਪਾਣੀ ਨੂੰ ਮਤਲਬ ਲੱਭਣ ਤੱਕ ਮਦਦ ਕਰਦੀ ਹੈ ਫੰਗਸ। ਜਿਹੜੀ ਫੰਗਸ ਨੂੰ ਉੱਥੇ ਕੀ ਹੁੰਦਾ, ਫੰਗਸ ਨੂੰ ਜਿਹੜਾ ਰੁੱਖ ਹੈਗਾ ਫੋਟੋਸਿੰਥੇਸਿਸ ਰਾਹੀਂ ਆਪਣਾ ਜਿਹੜਾ ਭੋਜਨ ਬਣਾਉਂਦਾ, ਉਹ ਫੰਗਸ ਨੂੰ ਇੱਕ ਮਤਲਬ ਨਾਲ ਅਦਾ ਕਰਦਾ ਹੈਗਾ, ਇਹਦਾ ਮਤਲਬ ਕਹਿੰਦਾ ਮੁੱਲ ਅਦਾ ਕਰਦਾ ਹੈਗਾ। ਉਸ ਤੋਂ ਬਾਅਦ ਇਸ ਕਾਰਜ ਲਈ ਬਹੁਤ ਐਨਰਜੀ ਲੱਗਦੀ, ਜਿਵੇਂ ਆਪਾਂ ਦੱਸਿਆ ਵੀ ਇਸ ਜਦੋਂ ਸੱਕ ਕਰਦਾ ਪਾਣੀ ਉੱਪਰ ਲੈ ਕੇ ਜਾਂਦਾ, ਇਸ ਵਿੱਚ ਐਨਰਜੀ ਜਿਹੜੀ ਹੈਗੀ ਆਲਰੇਡੀ ਦੱਸਿਆ ਫੋਟੋਸਿੰਥੇਸਿਸ ਰਾਹੀਂ ਉਹਦਾ ਭੋਜਨ ਬਣਾਉਂਦਾ, ਉੱਥੋਂ ਉਹ ਐਨਰਜੀ ਯੂਜ਼ ਕਰਦਾ ਹੈਗਾ। ਤੇ ਡਰਾਈ ਸੀਜ਼ਨ ਵਿੱਚ ਰੁੱਖ ਬੜੇ ਸਮਝਦਾਰ ਹੁੰਦੇ ਆ, ਰੁੱਖਾਂ ਨੂੰ ਪਤਾ ਜਦੋਂ ਡਰਾਈ ਸਪੈਲ ਆ ਗਿਆ ਵੀ ਬਿਲਕੁਲ ਪੂਰੀ ਤਿੱਖੜ ਗਰਮੀ ਪੈ ਰਹੀ ਆ, ਉਸ ਬਾਰੇ ਫੰਗਲ ਨੈਟਵਰਕ ਰਾਹੀਂ ਰੁੱਖ ਆਪਸ ਵਿੱਚ ਤਾਲਮੇਲ ਕਰਦੇ ਵੀ ਭਾਈ ਹੁਣ ਪਾਣੀ ਜਿਹੜਾ ਹੈਗਾ ਤੁਸੀਂ ਹਿਸਾਬ ਨਾਲ ਵਰਤੋ, ਵੀ ਪਾਣੀ ਹੁਣ ਥੱਲੇ ਹੈ ਨਹੀਂਗਾ, ਫਿਰ ਬਰਸਾਤ ਆਉਣ ਤੇ ਹੀ ਪਾਣੀ ਖੁੱਲ੍ਹ ਕੇ ਵਰਤਿਆ ਜਾਊਗਾ। ਇਸ ਲਈ ਇਹ ਬੜੀ ਕਮਿਊਨੀਕੇਸ਼ਨ ਬੜੇ ਤਕੜੇ ਤਰੀਕੇ ਨਾਲ ਫੰਗਸ ਰਾਹੀਂ ਕਰਦੇ ਆ। ਤਾਂ ਇਹ ਜਿਹੜਾ ਤਰੀਕਾ ਹੈਗਾ ਰੁੱਖਾਂ ਦਾ, ਟ੍ਰੇਕਰੀ ਐਲੀਮੈਂਟ ਬੋਲ ਸਕਦੇ ਆਪਾਂ ਅੰਗਰੇਜ਼ੀ ਭਾਸ਼ਾ ਬੋਟਨੀਕਲ ਟਰਮ ਦੇ ਵਿੱਚ, ਟ੍ਰੇਕਰੀ ਐਲੀਮੈਂਟ ਰਾਹੀਂ ਪਾਣੀ ਜਿਹੜਾ ਥੱਲਿਓਂ ਉੱਪਰ ਲੈ ਕੇ ਜਾਂਦੇ ਆ ਤੇ ਭੋਜਨ ਜਿਹੜਾ ਬਣਦਾ ਫਿਰ ਥੱਲਿਓਂ ਮਤਲਬ ਉੱਪਰੋਂ ਥੱਲੇ ਆਉਂਦਾ ਹੈਗਾ।